ਹਾਂਜੀ ਜੀ, ਮਾਝੇ ਮਾਲਵੇ ਦੁਆਬੇ ਤੇ ਪੁਆਧ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ charanjit Singh johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੋ, ਅੱਜ ਗੱਲ ਕਰਾਂਗੇ ਜੀ ਆਪਾਂ ਗਿਰਗਟ ਦੀ। ਪਹਿਲਾਂ ਤਾਂ ਤਕਰੀਬਨ ਆਪਾਂ ਨੂੰ ਇਹ ਗਿਰਗਟ ਜਿਹੜੇ ਹੈਗੇ ਨੇ ਰੁੱਖਾਂ ਦੇ ਉੱਪਰ ਆਮ ਹੀ ਮਿਲ ਜਾਂਦੇ ਸੀਗੇ, ਪਰ ਹੁਣ ਇਹ ਜਿਹੜੀ ਪ੍ਰਜਾਤੀ ਆ ਰੁੱਖਾਂ ਦੇ ਉੱਪਰ ਗੈਪ ਹੋ ਗਈ ਆ। ਹੁਣ ਇਹ ਪ੍ਰਜਾਤੀ ਜਿਹੜੀ ਆ ਤਕਰੀਬਨ ਆਪਾਂ ਨੂੰ ਫੇਸਬੁੱਕੀ ਕਮੈਂਟਾਂ ਦੇ ਵਿੱਚ ਜਿਹੜੀ ਆ ਮਿਲ ਜਾਂਦੀ ਆ। ਤਾਜ਼ਾ ਮਿਸਾਲ ਜਿਹੜੀ ਆ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਚੰਦਭਾਨ ਵਿਖੇ ਜਿਹੜੀ ਆ ਵੇਖੀ ਗਈ ਆ। ਉੱਥੇ ਕੁਝ ਗਿਰਗਟ ਜਿਹੜੇ ਆ ਤੁਹਾਨੂੰ ਦੱਸਾਂਗੇ ਕਿ ਕਿਵੇਂ ਜਿਹੜੇ ਆ ਸਮੇਂ-ਸਮੇਂ ਤੇ ਰੰਗ ਬਦਲਦੇ ਰਹੇ। ਜਦ ਪਹਿਲੇ ਦਿਨ ਉਸ ਘਟਨਾ ਦਾ ਲਾਈਵ ਚੱਲ ਰਿਹਾ ਸੀਗਾ, ਤਦ ਉਸ ਲਾਈਵ ਦੇ ਵਿੱਚ ਜਦੋਂ ਪੁਲਿਸ ਵਾਲੇ ਉਹਨਾਂ ਧਰਨਾਕਾਰੀਆਂ ਦੇ ਉੱਪਰ ਲਾਠੀ ਚਾਰਜ ਕਰ ਰਹੇ ਸੀਗੇ, ਤਦ ਇਹ ਗਿਰਗਟ ਕਮੈਂਟ ਕਰ ਰਹੇ ਸੀਗੇ ਕਿ ਚੰਗਾ ਹੋਇਆ ਜੀ, ਇਹਨਾਂ ਕਿਸਾਨਾਂ ਨੇ ਬਹੁਤ ਦੁਖੀ ਕੀਤਾ ਵਾ, ਚੰਗਾ ਹੋਇਆ ਜੀ, ਇਹਨਾਂ ਦੀ ਰਾਮ ਪਿਆਰੀ ਇਸੇ ਤਰ੍ਹਾਂ ਕੁੱਟਣੀ ਚਾਹੀਦੀ ਆ। ਸੋ ਆਪੋ ਆਪਣੀ ਮਾਨਸਿਕਤਾ ਦੇ ਨਾਲ ਇਹਨਾਂ ਫੇਸਬੁੱਕੀ ਗਿਰਗਟਾਂ ਨੇ ਜਿਹੜਾ ਵਾ ਕਮੈਂਟ ਕੀਤੇ ਸੀਗੇ। ਪਰ ਜਿਵੇਂ ਹੀ ਇਹਨਾਂ ਫੇਸਬੁੱਕੀ ਗਿਰਗਟਾਂ ਨੂੰ ਪਤਾ ਲੱਗਾ ਕਿ ਉਹ ਕਿਸਾਨ ਨਹੀਂ ਹੈਗੇ, ਉਹ ਐਸਸੀ ਸਮਾਜ ਦੇ ਨਾਲ ਸੰਬੰਧ ਰੱਖਦੇ ਨੇ ਤਾਂ ਮਜ਼ਦੂਰ ਹੈਗੇ ਨੇ, ਤਾਂ ਫਿਰ ਇਹਨਾਂ ਗਿਰਗਟਾਂ ਨੇ ਆਪਣਾ ਰੰਗ ਬਦਲਿਆ ਅਤੇ ਕਮੈਂਟਾਂ ਦੇ ਵਿੱਚ ਕਹਿਣਾ ਸ਼ੁਰੂ ਕਰ ਦਿੱਤਾ ਕਿ ਲਾਈਵ ਚੱਲ ਰਿਹਾ ਸੀਗਾ ਉਸ ਟਾਈਮ ਕਿ ਜਿਹੜੇ ਆ ਇਹ ਪੁਲਿਸ ਵਾਲਿਆਂ ਨੇ ਧੱਕਾ ਕੀਤਾ ਜੀ ਮਜ਼ਦੂਰਾਂ ਦੇ ਨਾਲ, ਫਲਾਣ ਫਲਾਣ। ਸੋ ਉਸ ਟਾਈਮ ਜਿਹੜਾ ਵਾ ਇਹਨਾਂ ਨੇ ਰੰਗ ਬਦਲ ਲਿਆ, ਯਾਨੀ ਕਿ ਪਹਿਲੋਂ ਜਦੋਂ ਕਿਸਾਨ ਸਮਝਿਆ ਤਾਂ ਉਦੋਂ ਪੁਲਿਸ ਚੰਗੀ ਸੀਗੀ ਅਤੇ ਉਹ ਧਰਨਾਕਾਰੀ ਜਿਹੜੇ ਮਾੜੇ ਸੀਗੇ, ਅਤੇ ਜਦ ਪਤਾ ਲੱਗਾ ਕਿ ਉਹ ਐਸਸੀ ਸਮਾਜ ਨਾਲ ਸੰਬੰਧ ਰੱਖਦੇ ਨੇ ਅਤੇ ਮਜ਼ਦੂਰ ਹੈਗੇ ਨੇ, ਤਾਂ ਫਿਰ ਪੁਲਿਸ ਮਾੜੀ ਹੋ ਗਈ ਅਤੇ ਉਹ ਵਿਚਾਰੇ ਹੋ ਗਏ, ਮਜਲੂਮ ਹੋ ਗਏ। ਸੋ ਸਮਝ ਨਹੀਂ ਆਉਂਦੀ ਕਿ ਇੱਕ ਪੱਥਰਬਾਜ਼ੀ ਕਰਨ ਵਾਲੇ, ਉਹ ਵੀ ਪੁਲਿਸ ਦੇ ਉੱਪਰ, ਗਰੀਬ ਜਾਂ ਫਿਰ ਮਜਲੂਮ ਕਿਵੇਂ ਹੋ ਸਕਦੇ ਨੇ। ਸੋ ਇਸੇ ਤਰ੍ਹਾਂ ਇੱਕ ਘਟਨਾ ਹੋਈ ਸੀਗੀ ਅੰਮ੍ਰਿਤਸਰ ਦੇ ਲਾਗੇ ਇੱਕ ਕਸਬਾ ਹੈਗਾ ਜੀ ਅਜਨਾਲਾ, ਉਸਦੇ ਨੇੜੇ ਹੀ ਇੱਕ ਪਿੰਡ ਪੈਂਦਾ ਜੀ, ਪਿੰਡ ਕਾਕੜ ਤਰੀਨ। ਉੱਥੇ ਜਿਹੜਾ ਵਾ ਕਰੀਬ 40-50 ਐਸਸੀ ਸਮਾਜ ਦੇ ਮੁੰਡਿਆਂ ਵੱਲੋਂ ਖੇਤਾਂ ਵਿੱਚ ਖੜ੍ਹੇ ਦੋ ਨਿਹੱਥੇ ਜੱਟਾਂ ਦੇ ਉੱਪਰ ਅੰਨ੍ਹੇਵਾਹ ਜਿਹੜੀ ਆ ਫਾਇਰਿੰਗ ਕਰ ਦਿੱਤੀ ਜਾਂਦੀ ਆ ਅਤੇ ਕਰੀਬ ਇੱਕ ਜੱਟ ਦੇ ਉੱਪਰ 26 ਗੋਲੀਆਂ ਜਿਹੜੀਆਂ ਮਾਰੀਆਂ ਜਾਂਦੀਆਂ ਨੇ, ਜਿਸ ਕਰਕੇ ਉਸ ਜੱਟ ਦੀ ਜਿਹੜੀ ਆ ਮੌਤ ਹੋ ਜਾਂਦੀ ਆ। ਤਾਂ ਜਦ ਉਹ ਖਬਰ ਆਉਂਦੀ ਹੈ ਤਦ ਜਿਹੜਾ ਵਾ ਕਮੈਂਟਾਂ ਦੇ ਵਿੱਚ ਇਹ ਫੇਸਬੁੱਕੀ ਗਿਰਗਟ ਜਿਹੜੇ ਆ ਦਲੇਰ ਬਣ ਰਹੇ ਸੀਗੇ ਅਤੇ ਕਹਿ ਰਹੇ ਸੀਗੇ ਜੀ ਸਾਡੀ ਜਾਤ ਜਿਹੜੀ ਆ ਦਲੇਰਾਂ ਦੀ ਆ, ਹੋਰ ਲਓ ਸਾਡੇ ਨਾਲ ਪੰਗੇ ਫਲਾਣ ਫਲਾਣ। ਸੋ ਉਸ ਕਮੈਂਟਾਂ ਦੀ ਜਿਹੜੀ ਆ ਮੈਂ ਇੱਕ ਪੋਸਟ ਆਪਣੀ ਆਈਡੀ 'ਤੇ ਪਾਈ ਸੀਗੀ, ਉਹ ਆਪਣੇ ਕਮੈਂਟ ਬਾਕਸ ਦੇ ਵਿੱਚ ਉਸਦਾ ਲਿੰਕ ਜਿਹੜਾ ਪਾ ਦੇਵਾਂਗਾ, ਉਹ ਤੁਸੀਂ ਦੇਖ ਲਿਓ। ਉਸ ਤੋਂ ਬਾਅਦ ਜਦ ਇੱਕ ਘਟਨਾ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਵਿਖੇ ਹੋਈ ਸੀਗੀ, ਜਿਹਦੇ ਵਿੱਚ ਇੱਕ ਚੋਰ ਜਿਹੜਾ ਵਾ ਬੂਟ ਚੋਰੀ ਕਰ ਰਿਹਾ ਸੀਗਾ, ਤਾਂ ਸੇਵਾਦਾਰ ਵੱਲੋਂ ਉਸ ਨੂੰ ਜਦ ਫੜਿਆ ਗਿਆ ਅਤੇ ਉਸਦੇ ਥੱਪੜ ਮਾਰਿਆ ਗਿਆ, ਤਦ ਇਹ ਫੇਸਬੁੱਕੀ ਗਿਰਗਟ ਜਿਹੜੇ ਆ ਰੰਗ ਬਦਲ ਗਏ ਅਤੇ ਫਿਰ ਇਹ ਕਹਿਣ ਲੱਗ ਪਏ ਜੀ ਗਰੀਬ ਹੈਗਾ ਜੀ, ਫਿਰ ਕੀ ਹੋਇਆ ਚੋਰੀ ਕਰ ਲਈ, ਜਿਹੜੇ ਵੱਡੇ ਚੋਰ ਆ ਉਹ ਤੁਹਾਡੇ ਕੋਲੋਂ ਫੜੇ ਨਹੀਂ ਜਾਂਦੇ। ਸੋ ਇਸ ਤਰ੍ਹਾਂ ਜਿਹੜਾ ਵਾ ਇਹ ਗਿਰਗਟ ਜਿਹੜੇ ਆ ਅਪਰਾਧੀਆਂ ਦੇ ਹੱਕ ਦੇ ਵਿੱਚ ਵੀ ਆਣ ਕੇ ਜਿਹੜਾ ਵਾ ਖੜ੍ਹ ਜਾਂਦੇ ਨੇ। ਇੱਕ ਬੀਬੀਆਂ ਵੱਲੋਂ ਜਿਹੜਾ ਵਾ ਝੋਨਾ ਚੋਰੀ ਕੀਤਾ ਜਾ ਰਿਹਾ ਸੀਗਾ, ਉੱਥੇ ਵੀ ਜਿਹੜਾ ਵਾ ਇਹਨਾਂ ਗਿਰਗਟਾਂ ਨੇ ਜਿਹੜਾ ਵਾ ਰੰਗ ਬਦਲਿਆ ਸੀਗਾ ਅਤੇ ਕਿਹਾ ਸੀਗਾ ਕਿ ਕਿਸਾਨਾਂ ਤੋਂ ਦੁਖੀ ਹੋ ਕੇ ਹੀ ਜਿਹੜਾ ਵਾ ਇਹਨਾਂ ਨੂੰ ਚੋਰੀਆਂ ਕਰਨੀਆਂ ਪੈਂਦੀਆਂ ਨੇ। ਯਾਨੀ ਕਿ ਹਰੇਕ ਇਲਜ਼ਾਮ ਜਿਹੜਾ ਵਾ ਜਾਂ ਤੇ ਜੱਟਾਂ ਦੇ ਉੱਪਰ ਲਗਾ ਦਿਓ ਜਾਂ ਫਿਰ ਕਿਸਾਨਾਂ ਦੇ ਉੱਪਰ ਲਗਾ ਦਿਓ ਤੇ ਆਪ ਸੁਰਖਰੂ ਹੋ ਜਾਓ। ਹੁਣ ਉਸ ਦੀ ਵੀ ਜਿਹੜੀ ਆ ਮੈਂ ਜਿਹੜੀ ਇੱਕ ਪੋਸਟ ਪਾਈ ਸੀਗੀ ਕਮੈਂਟਾਂ ਦੀ, ਉਸ ਦਾ ਵੀ ਲਿੰਕ ਜਿਹੜਾ ਵਾ ਆਪਣੇ ਕਮੈਂਟ ਬਾਕਸ ਦੇ ਵਿੱਚ ਪਾ ਦੇਵਾਂਗਾ। ਜੇਕਰ ਕਿਸੇ ਨੂੰ ਸ਼ੱਕ ਹੋਵੇ ਤਾਂ ਬੇਸ਼ੱਕ ਦੇਖ ਸਕਦੇ ਨੇ। ਸੋ ਤੁਹਾਡੀ ਕੀ ਰਾਏ ਹੈਗੀ ਆ ਇਹਨਾਂ ਫੇਸਬੁੱਕੀ ਗਿਰਗਟਾਂ ਦੇ ਉੱਪਰ, ਤੇ ਜਰੂਰ ਦੱਸਿਓ। ਤੇ ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।